ਤੇ ਲਓ ਜੀ, ਹੁਣ ਅਮਰੀਕਾ ਦੇ ਵਿੱਚ ਟਰੱਕਾਂ ਵਾਲਿਆਂ ਤੋਂ ਬਾਅਦ ਉਬਰ ਲਿਫਟ ਵਾਲਿਆਂ ਦੀ ਆ ਗਈ ਵਾਰੀ, ਕਿਉਂਕਿ ਬਹੁਤ ਟਰੱਕ ਵਾਲਿਆਂ ਨੂੰ ਪਹਿਲਾਂ ਰੋਟੀ ਤੋਂ ਵਾਂਝੇ ਕੀਤਾ ਟਰੰਪ ਸਾਹਿਬ ਨੇ ਤੇ ਲੋਕ ਸੋਚ ਰਹੇ ਸੀ ਚਲੋ ਅਸੀਂ ਕੋਈ ਹੋਰ ਕੰਮ ਕਰ ਲੈਂਦੇ ਆ, ਕਿਉਂਕਿ ਬਹੁਤ ਲੋਕਾਂ ਦਾ ਆਲਰੇਡੀ ਚੁੱਕ ਲਿਆ ਸੀਗੇ ਤੇ ਬਹੁਤ ਲੋਕਾਂ ਨੂੰ ਡਿਟੇਨ ਕੀਤਾ ਹੋਇਆ ਤੇ ਬਹੁਤ ਲੋਕਾਂ ਹਲੇ ਕੰਮ ਕਰ ਰਹੇ ਸੀ ਤੇ ਬਹੁਤ ਨੇ ਕੁਇਟ ਕਰਤਾ, ਛੱਡਤਾ ਕਿ ਆਈਸ ਦੇ ਹੱਥ ਆਉਣ ਤੋਂ ਬੈਟਰ ਆ ਕੋਈ ਹੋਰ ਕੰਮ ਕਰ ਲੈਂਦੇ ਆ। ਪਰ ਸਭ ਤੋਂ ਜ਼ਿਆਦਾ ਜ਼ਰੂਰੀ ਗੱਲ ਇਹ ਆ ਕਿ ਟਰੱਕ ਵਾਲਿਆਂ ਨੂੰ ਡਰਾਈਵਿੰਗ ਹੀ ਆਉਂਦੀ ਹੈ ਤੇ ਉਸੇ ਨੂੰ ਪਿਆਰ ਕਰਦੇ ਆ, ਤੇ ਉਹਨਾਂ ਨੇ ਇਹੀ ਚੀਜ਼ ਸੋਚੀ ਸੀਗੀ ਕਿ ਚਲੋ ਠੀਕ ਆ, ਉਬਰ ਲਿਫਟ ਕਰ ਲਾਂਗੇ। ਪਰ ਜਿਹੜੇ ਕਿ ਆ ਪਿਛਲੇ ਦਿਨਾਂ ਦੇ ਵਿੱਚ Chicago ਦੇ ਵਿੱਚ ਕਾਰਵਾਈ ਹੋਈ ਆ, ਤੁਸੀਂ ਹੈਰਾਨ ਹੋ ਜਾਓਗੇ ਕਿ ਕਿਸ ਤਰ੍ਹਾਂ ਉੱਥੇ ICE ਨੇ ਰੇਡ ਕੀਤੀ ਆ, ਕਿੱਦਾਂ ਉੱਥੋਂ ਲੋਕ ਭੱਜੇ ਆ। ਕਈ ਭੱਜਣ ਦੇ ਵਿੱਚ ਕਾਮਯਾਬ ਵੀ ਹੋ ਗਏ, ਪਰ ਬਹੁਤ ਲੋਕਾਂ ਨੂੰ ਉੱਥੋਂ ਗ੍ਰਿਫਤਾਰ ਕਰ ਲਿਆ, ਡਿਟੇਨ ਕਰ ਲਿਆ ਤੇ ਨਾਲ ਨਾਲ ਕਈ ਲੋਕਾਂ ਦੀਆਂ ਗੱਡੀਆਂ ਵੀ ਟੋ ਕਰ ਲਈਆਂ ਗਈਆਂ ICE ਦੇ ਵੱਲੋਂ। ਇਸ ਟਾਈਮ ਦੇ ਉੱਪਰ ICE ਦਾ ਇਹ ਕਹਿਣਾ ਕਿ ਅਸੀਂ ਕਿਸੇ ਨੂੰ ਵੀ ਨਹੀਂ ਬਖਸ਼ਾਂਗੇ, ਜਿੰਨਾ ਵੀ ਇੱਥੇ ਬਾਰਡਰ ਕ੍ਰਾਸਿੰਗ ਕਰਕੇ ਇੱਥੇ ਇਮੀਗ੍ਰਾਂਟਸ ਆਇਆ ਉਹ ਸਾਡੇ ਲਈ ਕ੍ਰਿਮੀਨਲ ਹੀ ਆ, ਅਸੀਂ ਹਰ ਇੱਕ ਨੂੰ ਡਿਪੋਰਟ ਕਰਾਂਗੇ, ਹਰ ਇੱਕ ਨੂੰ ਡਿਟੇਨ ਕਰਾਂਗੇ। ਤੇ ਕਈ ਲੋਕਾਂ ਦੇ ਕੇਸ ਚੱਲਦੇ ਪਏ ਆ, ਕੇਸ ਲੱਗੇ ਹੋਏ ਆ, ਸੁਣਵਾਈਆਂ ਬਹੁਤ ਲੇਟ ਆ 26 ਦੇ ਵਿੱਚ ਆ। ਪਰ ਤੁਹਾਨੂੰ ਪਤਾ ਹੀ ਆ ਟਰੰਪ ਨੇ ਨਵੇਂ ਜਿਹੜੇ ਕਾਨੂੰਨ ਬਣਾਏ ਹੋਏ ਆ, ਨਵੇਂ ਨਵੇਂ ਜੱਜ ਭਰਤੀ ਕਰਤੇ, ਫੌਜ ਤੋਂ ਲਿਆ ਲਿਆ ਕੇ ਜੱਜ ਭਰਤੀ ਕਰਤੇ ਤੇ ਉਹਨਾਂ ਦੀਆਂ ਤਰੀਕਾਂ ਵੀ ਪਹਿਲਾਂ ਹੀ ਕਰਵਾਈਆਂ ਜਾ ਰਹੀਆਂ, ਐਮਰਜੈਂਸੀ ਦੇ ਵਿੱਚ ਸੁਣਵਾਈਆਂ ਕਰਾਈਆਂ ਜਾ ਰਹੀਆਂ ਤੇ ਉਹਨਾਂ ਨੂੰ ਬਸ ਅੰਦਰੋਂ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਇਸ ਟਾਈਮ ਦੇ ਵਿੱਚ ਲੋਕ ਇਹ ਸੋਚ ਰਹੇ ਆ ਤੇ ਅਸੀਂ ਹੁਣ ਕਰੀਏ ਤੇ ਕਰੀਏ ਕੀ, ਕਿਉਂਕਿ ਜਿਹੜੇ ਇਹ ਅੰਕੜੇ ਆਏ ਸੀਗੇ 20 ਲੱਖ ਲੋਕਾਂ ਨੇ ਅਮਰੀਕਾ ਛੱਡਤਾ। ਬਹੁਤ ਲੋਕਾਂ ਦੇ ਕਮੈਂਟ ਇਹ ਵੀ ਸੀਗੇ ਥੱਲੇ ਕਿ ਇਹ ਅੰਕੜੇ ਫੇਕ ਆ, ਜਾਣ ਬੁੱਝ ਕੇ ਟਰੰਪ ਆਪਣੀ ਵਾਹਵਾਹੀ, ਆਪਣੀ ਬੱਲੇ ਬੱਲੇ ਲਈ ਇਦਾਂ ਦੀਆਂ ਰਿਪੋਰਟਸ ਪੈਦਾ ਕਰਦਾ, ਇਦਾਂ ਦੇ ਅੰਕੜੇ ਸ਼ੋਅ ਕਰਦਾ। ਪਰ ਤੁਸੀਂ ਸੋਚ ਸਕਦੇ ਕਿ ਜੋ ਕੁਝ ICE ਕਰ ਰਹੀ ਹੈ ਇਸ ਟਾਈਮ ਦੇ ਉੱਤੇ, ਤੇ ਇਸ ਨੂੰ ਦੇਖ ਕੇ ਇਹੀ ਲੱਗਦਾ ਕਿ ਲੋਕ ਵਾਕਈ ਹੀ ਜਾਣ ਲਈ ਤਿਆਰ ਬੈਠੇ ਆ, ਕਿਉਂਕਿ ਲੋਕਾਂ ਨੂੰ ਕੋਈ ਕੰਮ ਕਰਨ ਹੀ ਨਹੀਂ ਦਿੱਤਾ ਜਾ ਰਿਹਾ। ਉਹ ਕਿਹੜੀ ਚੀਜ਼ ਹੈ ਜਿੱਥੇ ICE ਦੀ ਰੇਡ ਨਹੀਂ ਹੋ ਰਹੀ? ਹਰ ਇੱਕ ਜਗ੍ਹਾ ਤੇ ICE ਦੀ ਰੇਡ ਹੋ ਰਹੀ ਆ। ਤੁਸੀਂ ਚਾਹੇ ਫਾਰਮਿੰਗ ਦੇਖ ਲਓ, ਟਰੱਕਾਂ ਵਾਲੇ ਇਹਨਾਂ ਨੇ ਪਹਿਲਾਂ ਹੀ ਵਾਂਝੇ ਕਰਤੇ, ਹੁਣ ਉਬਰ ਲਿਫਟਿੰਗ ਵਾਲੇ ਤੇ ਉਹਨਾਂ ਤੇ ਵੀ ਰੇਡਸ ਹੋ ਗਈ ਆ। ਵੱਡੇ ਵੱਡੇ ਜਿਹੜੇ ਰੈਸਟੋਰੈਂਟ ਉਹਨਾਂ ਨੂੰ ਵੀ ਇਹਨਾਂ ਨੇ ਨਹੀਂ ਬਖਸ਼ਿਆ ਜਾ ਰਿਹਾ। ਅਗਰ ਤੁਸੀਂ ਸੋਚ ਰਹੇ ਆ ਕਿ ਅਸੀਂ ਗੈਦਰਿੰਗ ਕਰਕੇ ਕੋਈ ਇਕੱਠ, ਕੋਈ ਪ੍ਰਦਰਸ਼ਨ ਕਰੀਏ, ਤਾਂ ਉਹ ਵੀ ਡਰਦੇ ਪਏ ਆ, ਲੋਕ ਬਾਹਰ ਨਹੀਂ ਨਿਕਲਦੇ ਪਏ, ਕਿਉਂਕਿ ICE ਉੱਥੇ ਵੀ ਪਹੁੰਚਦੀ ਆ, ਜਿੱਥੇ ਵੀ ਗੈਦਰਿੰਗ ਹੁੰਦੀ ਆ ICE ਉੱਥੇ ਹੀ ਖੜੀ ਹੁੰਦੀ ਆ। ਹਰ ਇੱਕ ਟਾਈਮ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਵੀਡੀਓਜ਼ ਆ ਰਹੀਆਂ ਜਿੱਥੇ ਕਿ ICE ਦਾ ਕਹਿਰ ਹੋ ਰਿਹਾ, ਉਹ ਨਹੀਂ ਦੇਖਦੀ ਪਈ ਕਿਸੇ ਬੰਦੇ ਨੂੰ ਕਿਸ ਤਰ੍ਹਾਂ ਅਰੈਸਟ ਕਰਨਾ, ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਬਸ ਝਪਟਾਂ ਪੈ ਰਹੀਆਂ। ਹਰ ਕੋਈ ਡਰਿਆ ਹੋਇਆ ਇਹਨਾਂ ਚੀਜ਼ਾਂ ਤੋਂ ਕਿ ਅਗਰ ਅਸੀਂ ICE ਦੇ ਹੱਥ ਆ ਗਏ ਤਾਂ ਤੁਹਾਡੇ ਨਾਲ ਬਹੁਤ ਮਾੜੀ ਹੋਏਗੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਹਰਜੀਤ ਕੌਰ ਨੇ ਜਿੱਦਾਂ ਦੱਸਿਆ ਸੀ ਉਹਨਾਂ ਨਾਲ ਕੀ ਹੋਇਆ ਸੀ, ਸੋ ਤੁਹਾਨੂੰ ਸਾਰਾ ਕੁਝ ਪਤਾ ਹੀ ਹੈ। ਆਪਣੇ ਹੋਰ ਕਿੱਡੇ ਪੰਜਾਬੀ ਬਿਜ਼ਨਸਮੈਨ ਜਿਹੜੇ ਹੁਣੇ-ਹੁਣੇ ਜਾ ਕੇ ਆਏ ਆ ਪੰਜਾਬ ਤੋਂ, ਉਹਨਾਂ ਨੂੰ ਡਿਟੇਨ ਕੀਤਾ ਹੋਇਆ। ਉਹਨਾਂ ਕੋਲ ਕਿੱਡਾ ਪੈਸਾ, ਕਿੱਡਾ ਕਾਰੋਬਾਰ ਆ ਉਹਨਾਂ ਦਾ, ਤੇ ਉਹਨਾਂ ਦੇ ਜਿਹੜੇ ਲਾਇਰ ਸੀਗੇ, ਅਟਾਰਨੀ ਸੀਗੇ, ਉਹਨਾਂ ਦੇ ਹੱਥ ਖੜੇ ਹੋ ਗਏ, ਉਹਨਾਂ ਨੂੰ ਜ਼ਮਾਨਤ ਨਹੀਂ ਮਿਲੀ। ਤੇ ਆਪਣੇ ਭਾਈ ਸਾਹਿਬ ਸੀਗੇ ਜਿਹੜੇ ਗੁਰਦੁਆਰਾ ਸਾਹਿਬ 'ਚ ਸੇਵਾਦਾਰ ਸੀਗੇ, 30 ਸਾਲਾਂ ਤੋਂ ਉੱਥੇ ਸੀਗੇ, ਉਹਨਾਂ ਨੂੰ ਵੀ ਹੁਣ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪੈਣਾ।
ਤੇ ਜਦੋਂ ਇਦਾਂ ਦੀਆਂ ਨਿਊਜ਼ ਆ ਰਹੀਆਂ ਕਿ ਇੰਨੇ ਇੰਨੇ ਲੋਕ ਇੰਨੇ ਇੰਨੇ ਦਹਾਕਿਆਂ ਤੋਂ ਉੱਥੇ ਰਹਿ ਰਹੇ ਆ ਜਾਂ ਉਹਨਾਂ ਨੂੰ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਬਹੁਤ ਲੋਕ ਜਿਹੜੇ ਹਲੇ ਜਿਨ੍ਹਾਂ ਕੋਲ ਹੋਰ ਕੋਈ ਸਕੋਪ ਹੈਗਾ, ਜਿੱਦਾਂ ਕਿ ਕੈਨੇਡਾ ਤੋਂ ਆਏ ਆ ਜਾਂ ਟੂਰਿਸਟ ਵੀਜ਼ੇ ਤੇ ਪਹੁੰਚੇ ਸੀਗੇ, ਉਹ ਸੋਚ ਰਹੇ ਕਿ ਅਸੀਂ ਵਾਪਸ ਆ ਜਾਈਏ ਇੱਜ਼ਤ ਦੇ ਨਾਲ, ਬਾਅਦ ਚ ICE ਨੇ ਸਾਡਾ ਬਹੁਤ ਬੁਰਾ ਹਾਲ ਕਰਨਾ, ਕਿਉਂਕਿ ਇੱਥੇ ਹੁਣ ਬੌਂਡ ਵੀ ਨਹੀਂ ਹੋ ਰਿਹਾ। ਹੁਣ ਇਹਦੇ ਵਿੱਚ ਸੋਚਣ ਵਾਲੀ ਗੱਲ ਇਹ ਆ ਕਿ ਹੁਣ ਉੱਥੇ ਕਰਨਾ ਤਾਂ ਕਰਨਾ ਕੀ, ਰਹਿਣਾ ਕਿੱਦਾਂ, ਕਿਉਂਕਿ ਘਰ ਵੀ ਆਪਾਂ ਨਹੀਂ ਬੈਠ ਸਕਦੇ। ਪਹਿਲਾਂ ਸੋਚਦੇ ਸੀ ਟਰੱਕ ਡਰਾਈਵਰਾਂ ਨਾਲ ਚਲੋ ਇਦਾਂ ਹੋਇਆ, ਉਹਨਾਂ ਦੇ CDL licence ਨਹੀਂ ਬਣਨੇ ਅੱਗੇ ਤੋਂ ਔਰ ਰੀਨਿਊ ਵੀ ਨਹੀਂ ਹੋਣੇ ਯਾਰ, ਜਦੋਂ ਵੀ ਉਹ ਡਰਾਈਵਿੰਗ ਕਰਦੇ ਆ ਤੇ ਉਹਨਾਂ ਦੀ ਚੈਕਿੰਗ ਬਹੁਤ ਜ਼ਿਆਦਾ ਹੋ ਰਹੀ ਆ। ਸੋ ਬਹੁਤ ਲੋਕਾਂ ਨੇ ਤਾਂ ਛੱਡ ਵੀ ਦਿੱਤੇ ਸੀ ਡਰਾਈਵਿੰਗ ਕਰਨੀ, ਟਰੱਕ ਚਲਾਉਣਾ ਛੱਡਤਾ ਸੀਗਾ, ਪਰ ਹਜੇ ਕੁਝ ਵੀ ਆਪਣੀ ਰਿਸਕ ਤੇ ਚਲਾਈ ਜਾ ਰਹੇ, ਆਪਾਂ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ। ਪਰ ਜਿਨ੍ਹਾਂ ਨੇ ਛੱਡੀ ਆ, ਉਹਨਾਂ ਦਾ ਸੋਚਣਾ ਇਹ ਸੀ ਕਿ ਚਲੋ ਅਸੀਂ ਕੋਈ ਹੋਰ ਕੰਮ ਕਰ ਲਾਂਗੇ, ਇਹਦੇ ਵਿੱਚ ਚਲੋ ਜ਼ਿਆਦਾ ਖਤਰਾ ਹੈ ਆਪਾਂ, ਕਿਉਂਕਿ ਜਿੱਦਾਂ ਇਹ ਹਰਜਿੰਦਰ ਸਿੰਘ ਦਾ ਕੇਸ ਹੋਇਆ ਸੀਗਾ, ਉਸ ਤੋਂ ਥੋੜਾ ਜਿਹਾ ਟਰੱਕਿੰਗ ਨੂੰ ਸਖਤ ਕਰਤਾ ਤੇ ਜ਼ਿਆਦਾ ਨਜ਼ਰ ਇਹਨਾਂ ਦੀ ਟਰੱਕਿੰਗ ਤੇ ਸੀ। ਪਰ ਇਹ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਕਿ ICE ਦੀ ਨਜ਼ਰ ਹਰ ਇੱਕ ਚੀਜ਼ ਤੇ ਆ। Chicago ਦੇ ਵਿੱਚ ਤਾਂ ਉਹਨਾਂ ਨੇ ਇਹ ਕਿਹਾ ਕਿ ਇਹ ਬਲੂ ਪ੍ਰਿੰਟ ਇਦਾਂ ਦਾ ਸੀ, ਜੋ ਐਕਸ਼ਨ ਇੱਥੇ ਹੋ ਰਿਹਾ Chicago ਦੇ ਵਿੱਚ, ਉਹ ਪੂਰੇ ਅਮਰੀਕਾ ਦੇ ਵਿੱਚ ਹਰ ਇੱਕ ਸਟੇਟ ਦੇ ਵਿੱਚ ਹੋਣਾ। ਇਹਨਾਂ ਨੇ ਤੇ ਇੱਥੇ ਇੱਕ ਆਫੀਸਰ ਨੂੰ ਵੀ ਫੜਿਆ, ਜਿਹੜਾ ਪੁਲਿਸ ਆਫੀਸਰ ਸੀਗਾ, 2015 ਦੇ ਵਿੱਚ ਇੱਥੇ ਆਇਆ ਸੀਗਾ ਟੂਰਿਸਟ ਵੀਜ਼ੇ ਤੇ, ਤੇ ਵੀਜ਼ਾ ਐਕਸਪਾਇਰੀ ਹੋ ਗਿਆ ਤੇ ਇੱਥੇ ਰਹਿ ਕੇ ਪੁਲਿਸ ਦੇ ਵਿੱਚ ਸੀਗਾ Chicago ਦੇ, ਉਹਨੂੰ ਵੀ ਅਰੈਸਟ ਕੀਤਾ ICE ਨੇ। ਹਰ ਇੱਕ ਪਾਸੇ ਨਿਊਜ਼ ਦੇ ਵਿੱਚ ਇਹ ਦਿਖਾਈ ਜਾ ਰਿਹਾ ਕਿ ICE, ਕੁਝ ਲੋਕ ਇਹਨੂੰ ਕਹਿ ਰਹੇ ਕਿ ਬਹੁਤ ਸਹੀ ਕਰ ਰਹੀ ਹੈ ICE, ਤੇ ਬਹੁਤ ਲੋਕ ਇਹਦੇ ਵਿਰੁੱਧ ਹੋ ਗਏ। ਤੇ ਖਾਸ ਕਰਕੇ ਹੁਣ ਇੱਥੋਂ ਦੇ ਜਿਹੜੇ ਸਥਾਨਕ ਗੋਰੇ ਆ, ਉਹ ਵੀ ICE ਦੇ ਇਹਨਾਂ ਆਪਰੇਸ਼ਨਾਂ ਤੋਂ ਦੁਖੀ ਹੋ ਗਏ ਤੇ ਪ੍ਰੋਟੈਸਟ ਵੀ ਹੋਣ ਲੱਗ ਗਏ ਆ। ਤੇ ਜ਼ਰੂਰੀ ਨਹੀਂ ਕਿ ਹਰ ਕੋਈ ਇਹਨੂੰ ਸਹੀ ਠਹਿਰਾਵੇ, ਕਿਉਂਕਿ ਜਿਹੜਾ ਕਿ ICE ਦਾ ਤਰੀਕਾ ਫੜਨ ਦਾ, ਬੰਦੇ ਨੂੰ ਅਰੈਸਟ ਕਰਨ ਦਾ, ਉਹਨੂੰ ਕੋਈ ਸਹੀ ਨਹੀਂ ਮੰਨਦਾ ਪਿਆ। ਜੋ ਵੀ ਬਾਰਡਰਾਂ ਦੇ ਉੱਤੇ ਹੋ ਰਿਹਾ ਸਖਤੀ, ਉਹ ਸਹੀ ਆ, ਸਾਰਿਆਂ ਨੂੰ ਜਾਇਜ਼ ਲੱਗਦੀ ਆ, ਸਾਰੇ ਕਹਿ ਰਹੇ ਆ ਕਿ ਬਾਰਡਰ ਸਿਕਿਉਰ ਹੋਣੇ ਚਾਹੀਦੇ ਆ। ਪਰ ਜਿਹੜੀ ਕਿ ਇਹ ਸਖਤੀ ਸ਼ਹਿਰਾਂ ਦੇ, ਸਿਟੀਆਂ ਦੇ ਅੰਦਰ ਕਰ ਰਹੇ ਆ, ਉਹਨੂੰ ਇਹ ਨਜਾਇਜ਼ ਠਹਿਰਾ ਰਹੇ ਆ, ਸਹੀ ਨਹੀਂ ਹੈ। ਤੇ ਹਰ ਕੋਈ ਡਰ ਰਿਹਾ, ਹਰ ਕੋਈ ICE ਤੋਂ ਬਚਣ ਲਈ ਘਰਾਂ 'ਚ ਬੈਠੇ ਆ, ਆਪਣੇ ਕੰਮਾਂ ਕਾਰਾਂ ਤੇ ਬਹੁਤ ਬੁਰੇ ਹਾਲ ਹੋ ਗਿਆ। ਹੁਣ ਕਿਸੇ ਨੂੰ ਸਮਝ ਨਹੀਂ ਲੱਗਦੀ ਪਈ ਕਰੀਏ ਤੇ ਕਰੀਏ ਕੀ। ਤੇ ਜੋ ਵੀ ਸੋਸ਼ਲ ਮੀਡੀਆ ਤੇ ਵੀ ਅਗਰ ਕੋਈ ਗੈਦਰਿੰਗ ਕਰਦਾ ਜਾਂ ਇਦਾਂ ਦੇ ਕੋਈ ਪ੍ਰੋਗਰਾਮ ਲਿਖਦਾ, ਗਰੁੱਪ ਬਣਾਉਂਦਾ, ਤਾਂ ICE ਦੀ ਨਜ਼ਰ ਉੱਤੇ ਵੀ ਬਹੁਤ ਸਖਤ ਬਣਾਈ ਹੋਈ ਆ, ਕਿਉਂਕਿ ਇੱਕ ਮੈਕਸੀਕਨ ਕੁੜੀ ਨੇ ਇੱਕ ਰੈਸਟੋਰੈਂਟ ਦੇ ਵਿੱਚ ਲਾਈਵ ਹੋ ਕੇ ਇਸ ਟੌਪਿਕ ਦੇ ਉੱਪਰ ਗੱਲ ਕੀਤੀ ਸੀ, ਲੋਕਾਂ ਨੂੰ ਕੁਝ ਦੱਸ ਰਹੀ ਸੀ, ਤਾਂ ICE ਨੇ ਉਸੇ ਲਾਈਵ ਦੇ ਵਿੱਚ ਚੱਲਦੇ ਚੱਲਦੇ ਉਸ ਕੁੜੀ ਨੂੰ ਗ੍ਰਿਫਤਾਰ ਕਰ ਲਿਆ ਸੀ। ਤੁਸੀਂ ਸੋਚ ਸਕਦੇ ਆ ਕਿ ਇਹਨਾਂ ਦੀ ਨਿਗਾਹ ਇਕੱਲੇ ਟਰੱਕਾਂ ਤੇ ਨਹੀਂ, ਹਰ ਇੱਕ ਫੀਲਡ ਤੇ, ਹਰ ਇੱਕ ਚੀਜ਼ ਤੇ ਆ, ਜਿੱਥੇ ਕਿ ਇਹ ਇਹਨਾਂ ਨੂੰ ਚਾਹੀਦਾ ਕਿ ਅਸੀਂ ਚੱਕ ਲਈਏ। ਕਿਉਂਕਿ Trump ਦਾ ਇਹ ਮੰਨਣਾ ਹੈ, Trump ਦਾ ਇਹ ਕਹਿਣਾ ਕਿ ਜਿੰਨੇ ਵੀ ਇੱਥੇ ਇਮੀਗ੍ਰਾਂਟਸ ਆਏ ਆ ਬਾਰਡਰ ਕ੍ਰਾਸ ਕਰਕੇ, ਮੈਂ ਕਿਸੇ ਨੂੰ ਵੀ ਨਹੀਂ ਰਹਿਣ ਦੇਣਾ। ਮੈਂ ਆਪਣੇ ਦੇਸ਼ ਦੇ, ਆਪਣੇ ਲੋਕਾਂ ਦੇ ਲਈ ਹਰ ਇੱਕ ਉਹ ਪੋਸੀਬਲ ਚੀਜ਼ ਕਰਨੀ ਆ ਜਿਹੜੀ ਕਿ ਮੈਂ ਕਰ ਸਕਾਂ, ਉਹਨਾਂ ਨੂੰ ਵਧੀਆ ਜੌਬ ਦੇਣ ਲਈ, ਵਧੀਆ ਇੱਥੇ ਦਾ ਫਿਊਚਰ ਦੇਣ ਲਈ ਮੈਨੂੰ ਜੋ ਕੁਝ ਕਰਨਾ ਪਿਆ ਮੈਂ ਕਰੂੰਗਾ, ਤੇ ਉਹ ਕਰ ਰਿਹਾ।
ਸੋ ਹੁਣ ਉਹਨੇ ਤਾਂ ਇੱਕ ਤਰ੍ਹਾਂ ਦੀਆਂ ਅਸਾਈਨਮੈਂਟਾਂ ਦਿੱਤੀਆਂ ਹੋਈਆਂ ਇਸ ਨੂੰ ਕਿ ਤੁਸੀਂ ਬਸ ਇਹ ਕਰਨਾ ਤੇ ਇੰਨੇ ਬੰਦੇ ਵੀ ਡਿਪੋਰਟ ਕਰਨੇ, ਇੰਨੇ ਬੰਦੇ ਡਿਟੇਨ ਕਰਨੇ ਆ। ਅਗਰ ਤੁਹਾਡੇ ਮੈਨ ਪਾਵਰ ਘੱਟ ਪੈ ਰਹੀ ਹੈ ਤਾਂ ਬੰਦੇ ਹਾਇਰ ਕਰੋ, ਆਫਿਸ ਨਵੇਂ ਖੋਲੋ ਜਾਂ ਫਿਰ USA army ਦੀ ਮਦਦ ਲੈ ਲਓ। ਬਾਕੀ ਤੁਸੀਂ ਖੁਦ ਸਮਝਦਾਰ ਆ ਕੀ ਹੋ ਰਿਹਾ ਇਸ ਟਾਈਮ ਦੇ ਵਿੱਚ, ਕੀ ਨਹੀਂ ਹੋ ਰਿਹਾ। ਸੋ ਟਰੱਕ ਵਾਲਿਆਂ ਤੋਂ ਬਾਅਦ ਹੁਣ ਉਬਰ ਵਾਲਿਆਂ ਦੀ ਵਾਰੀ ਆ, ਬਚ ਕੇ ਰਹੋ। ਉਬਰ ਵਾਲਿਆਂ ਤੋਂ ਕੀ, ਹੁਣ ਹਰ ਇੱਕ ਕਿਸੇ ਦੀ ਵਾਰੀ ਆ। ਬਸ ਹੁਣ ਇਹ ਸੋਚ ਲਓ ਕਿ ਜਿੰਨੇ ਵੀ ਇੱਥੇ ਬਾਰਡਰ ਕ੍ਰਾਸ ਕਰਕੇ ਆਏ ਆ, ਭਾਵੇਂ ਤੁਹਾਡੇ ਕੋਲ ਵਰਕ ਵੀਜ਼ਾ ਆ, ਭਾਵੇਂ ਕੁਝ ਵੀ ਆ, ਤੁਹਾਨੂੰ ਨਹੀਂ ਬਖਸ਼ਿਆ ਜਾਏਗਾ। ਤੁਸੀਂ ਆਪਣੀ ਸੇਫਟੀ ਆਪ ਕਰਨੀ ਆ। ਬਾਕੀ ਮੈਂ ਤਾਂ ਅਰਦਾਸ ਕਰਦਾ ਉਹਨਾਂ ਲਈ ਵੀ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਇਦਾਂ ਦਾ ਦਿਨ ਨਾ ਦੇਖਣਾ ਪਵੇ ਕਿਸੇ ਨੂੰ, ਕਿਉਂਕਿ ਬਹੁਤ ਮਾਵਾਂ ਦੇ ਪੁੱਤ ਬਹੁਤ ਲੋਨ ਚੱਕ ਕੇ, ਬਹੁਤ ਕਰਜ਼ਾ ਚੱਕ ਕੇ ਇੱਥੇ ਤੱਕ ਪਹੁੰਚਿਆ, ਡੌਂਕੀਆਂ ਲਾ ਕੇ ਪਹੁੰਚਿਆ, ਆਪਣੀ ਜਾਨਾਂ ਤੇ ਖੇਲ ਕੇ ਪਹੁੰਚਿਆ, ਤਾਂ ਉਹਨਾਂ ਨੂੰ ਇਹ ਚੀਜ਼ ਦਾ ਸਾਹਮਣਾ ਨਾ ਕਰਨਾ ਪਵੇ। ਰੱਬਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਤੇ ਪੰਜਾਬੀਓ, ਤੁਸੀਂ ਵੀ ਇੱਕ ਦੂਜੇ ਦੇ ਸਾਥ ਦਿਓ, ਬਾਂਹ ਫੜਿਓ, ਇੱਕ ਦੂਜੇ ਦਾ ਲੱਤਾਂ ਨਾ ਖਿੱਚੋ, ਸਾਰਾ ਕੁਝ ਸਹੀ ਹੋ ਜਾਣਾ। ਕੋਈ ਕਿਸੇ ਦਾ ਨਹੀਂ ਖਾਂਦਾ। ਕੋਈ ਕਹਿ ਰਿਹਾ ਜੀ ਇਹਨੇ ਸਾਡਾ ਖਾ ਲਿਆ, ਇਹਨੇ ਸਾਡਾ ਖਾ ਲਿਆ, ਕੋਈ ਕਿਸੇ ਦਾ ਨਹੀਂ ਖਾਂਦਾ। ਇੱਕ ਦੂਜੇ ਦੀ ਹੈਲਪ ਕਰਿਆ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ। ਬਾਕੀ ਤੁਸੀਂ ਕੁਝ ਵੀ ਇਹਦੇ ਬਾਰੇ ਕੁਝ ਕਹਿਣਾ ਹੋਇਆ, ਪੁੱਛਣਾ ਹੋਇਆ ਜਾਂ ਕੋਈ ਕਮੈਂਟ ਕਰਨਾ ਤਾਂ ਜਰੂਰ ਕਰਿਓ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਪੰਜਾਬੀ ਤੁਹਾਡਾ ਆਪਣਾ ਚੈਨਲ ਆ, ਇਸ ਚੈਨਲ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਮਿਲਦੇ ਆ ਨਵੀਂ ਅਪਡੇਟ ਦੇ ਨਾਲ, ਨਵੀਂ ਵੀਡੀਓ ਦੇ ਨਾਲ। Thank you.